ਕੀ ਹਾਲ ਚਾਲ ਨੇ ਬਾਈ, ਹੋਰ ਠੀਕ ਠਾਕ ਹੋ? ਤੇ ਚੈੱਕ ਕਰੋ, ਤਣੇ ਦੀਆਂ ਲੱਕੜ ਦੀਆਂ ਸੂਤਾਂ ਬਣਾਈਆਂ ਹੋਈਆਂ ਆਪਣੀਆਂ ਤੇ ਤੰਗਲੀ ਬਣਾਉਣੀ ਆ। ਲੱਕੜ ਦਾ ਮੁੱਠਾ ਲਾ ਕੇ ਵਧੀਆ ਸ਼ੌਂਕੀਆ ਤੰਗਲੀ ਬਣਾਉਣੀ ਆ। ਦੇਖੋ ਤੰਗਲੀ ਇੱਕੋ ਜਿਹੀ ਬਿੱਥੀ ਤੇ ਸਾਰੇ ਆਪਣੇ ਦੇ ਘਰ ਬਣੇ ਹੋਏ ਹੈਗੇ ਟੋਟਲ। ਤੇ ਹੁਣ ਤੱਕਰ ਜਿੰਨੀ ਵੀ ਜੜੀ ਪਈ ਆ, ਕੋਈ ਇਹ 'ਚ ਕਿੱਲ ਮੇਖ ਨਹੀਂ, ਸਾਰੀ ਲੱਕੜ ਨਾਲ ਜੜੀ ਹੋਈ ਹੈਗੀ। ਤੇ ਗਾਂਹ ਇਹਦੇ ਦਸਤਾ ਪਾਵਾਂਗੇ, ਸਾਰਾ ਕੁਝ ਤਿਆਰ ਕਰਾਂਗੇ, ਇਹਨੂੰ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਤਣੇ ਦੀ ਬਣੀ ਹੋਈ ਹੈਗੀ, ਜਿਵੇਂ ਆਪਣਾ ਕੋਈ ਵਧੀਆ ਹੰਡਾਊ ਕਿੱਕਰ ਦਾ ਤਣਾ ਹੋ ਗਿਆ, ਮਲੇ ਦਾ ਤਣਾ ਹੋ ਗਿਆ, ਹਨਾ, ਉਹ ਤਣੇ ਦੇ ਆਪਾਂ ਸੂਤਾਂ ਕਢਵਾ ਲਈ ਦੀਆਂ। ਤੇ ਚੈੱਕ ਕਰੋ ਕਿੰਨੀਆਂ, ਅੱਠ ਸੂਤਾਂ, ਸੱਤ ਸੂਤਾਂ ਦੀ ਤੰਗਲੀ ਬਣੀ ਹੋਈ ਆ। ਇਹ ਸੱਤ ਸੂਤਾਂ ਦੀ ਤੰਗਲੀ ਆ ਤੇ ਲਾਈਟ ਵੇਟ। ਤੇ ਜਿਵੇਂ ਤੰਗਲੀ ਪਹਿਲੇ ਦਿਨੋਂ ਕੰਮ 'ਚ ਵਰਤੀ ਜਾਂਦੀ ਆ, ਉਸ ਹਿਸਾਬ ਨਾਲ ਹੀ ਆਪਾਂ ਤਿਆਰ ਕਰਨੀ ਆ। ਜਿਵੇਂ ਵੀ ਸੋਟੀ ਦੀ ਸ਼ੇਪ ਹੋਈ ਪੁਰਾਣੀ ਤੋਂ, ਜਿਵੇਂ ਆਪਾਂ ਜੜਦੇ ਆਉਂਦੇ ਆ ਪੁਰਾਤਨ ਕੰਮ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਹੀ ਜੜਾਂਗੇ ਇਹਨੂੰ। ਤੇ ਤੁਹਾਨੂੰ ਕੰਪਲੀਟ ਦੀ ਵੀਡੀਓ ਮਿਲੂਗੀ। ਤੇ ਆਹ ਸੂਤਾਂ ਤੁਹਾਨੂੰ ਦਿਖਾਤੇ ਆ ਵੀਰੇ, ਇਹਨਾਂ ਨੂੰ ਬੋਲਦੇ ਆ ਸੂਤਾਂ, ਸੱਤ ਸੂਤਾਂ ਗੀਆਂ ਤੇ ਲੱਕੜ ਦੀ ਤੰਗਲੀ ਤਿਆਰ ਕਰਨੀ ਆ ਆਪਾਂ ਇਹ। ਤੇ ਜਮਾਂ ਲਾਈਟ ਵੇਟ ਤੇ ਪੂਰੀ ਗਹਿ ਗੱਡ ਤਿਆਰ ਕਰਾਂਗੇ, ਤੁਹਾਨੂੰ ਪੂਰੀ ਵੀਡੀਓ ਵਧੀਆ ਬਣਾਉਣੀ ਆ ਇਹ। ਤੇ ਆਹ ਸੂਤਾਂ ਚੈੱਕ ਕਰੋ ਤੁਸੀਂ, ਕਿਵੇਂ ਲੱਗਦੀਆਂ ਤੁਹਾਨੂੰ ਸੂਤਾਂ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕਰੋ ਚੈੱਕ, ਜੜਾਈ ਇੱਕੋ ਜਿਹੀ ਬਿੱਥੀ ਤੇ, ਸਾਰੀਆਂ ਸੂਤਾਂ ਇੱਕੋ ਜਿਹੀ ਬਿੱਥੀ ਤੇ ਆ। ਦੇਖੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਵੀਰੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।